ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ। ਤੇ ਚਲੋ ਅੱਜ ਬਣਾਉਨੇ ਆ ਅਸੀਂ ਕੁਝ ਸਿੰਪਲ ਸੋਬਰ ਖਾਣ ਵਾਸਤੇ ਹਲਕਾ ਜਿਹਾ ਨਾਸ਼ਤਾ। ਠੀਕ ਹੈ ਜੀ, ਅਸੀਂ ਬਣਾਉਣ ਜਾ ਰਹੇ ਹਾਂ ਜੀ ਇਡਲੀਆਂ ਸੂਜੀ ਦੀਆਂ। ਇੱਕ ਅਸੀਂ ਲਿਆ ਖਾਲੀ ਬਰਤਨ, ਵਿੱਚ ਪਾਤੀ ਜੀ ਅਸੀਂ ਇੱਕ ਕਟੋਰੀ ਸੂਜੀ ਦੀ। ਤੇ ਹੁਣ ਅਸੀਂ ਇਹਦੇ ਚ ਪਾ ਦਾਂਗੇ ਥੋੜਾ ਜਿਹਾ ਦਹੀਂ। ਤੁਸੀਂ ਚਾਹੋ ਤੇ ਪੂਰਾ ਇਹਨੂੰ ਦਹੀਂ ਦੇ ਵਿੱਚ ਵੀ ਮਿਕਸ ਕਰ ਸਕਦੇ ਹੋ। ਤੁਸੀਂ ਚਾਹੋ ਤੇ ਵਿੱਚ ਦਹੀਂ ਜਿਹੜਾ ਥੋੜਾ ਪਾ ਸਕਦੇ, ਬਾਕੀ ਪਾਣੀ ਪਾ ਸਕਦੇ ਆਪਾਂ। ਹੁਣ ਅਸੀਂ ਇਹਨੂੰ ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸੂਜੀ ਦੀ ਜਿਹੜੀ ਇਡਲੀ ਹੈ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ, ਨਾਲੇ ਬਹੁਤ ਜਲਦੀ ਬਣਦੀ ਹੈ। ਬੱਚਿਆਂ ਦਾ ਮਨ ਕਰੇ ਖਾਣ ਵਾਸਤੇ ਤੇ ਅਸੀਂ ਉਹਨਾਂ ਨੂੰ ਜਲਦੀ ਜਲਦੀ ਐਵੇਂ ਬਣਾ ਕੇ ਦੇ ਸਕਦੇ ਹਾਂ। ਹਲਕਾ ਜਿਹਾ ਪਾਣੀ ਅਸੀਂ ਹੋਰ ਪਾਵਾਂਗੇ ਤੇ ਨਾਲ ਅਸੀਂ ਇਹਦੇ 'ਚ ਪਾਵਾਂਗੇ ਬਿਲਕੁਲ ਹਲਕਾ ਜਿਹਾ ਨਮਕ। ਤੇ ਹੁਣ ਅਸੀਂ ਹਲਕਾ ਜਿਹਾ ਪਾਵਾਂਗੇ ਬੇਕਿੰਗ ਸੋਡਾ, ਜਿਹਦੇ ਨਾਲ ਕਿ ਸਾਡੀ ਇਡਲੀਆਂ ਜਿਹੜੀਆਂ ਫਲਫੀ ਹੋ ਕੇ ਤੇ ਤਿਆਰ ਹੋਣਗੀਆਂ। ਇਹਨੂੰ ਅਸੀਂ ਪੰਜ ਦਸ ਮਿੰਟ ਵਾਸਤੇ ਰੈਸਟ ਲਈ ਰੱਖ ਦੇਣਾ ਹੁਣ ਕਵਰ ਕਰਕੇ। ਤੇ ਤੁਸੀਂ ਚਾਹੋ ਤੇ ਇਹਦੇ ਵਿੱਚ ਹਲਕੀ ਜਿਹੀ ਹਲਦੀ ਪਾ ਸਕਦੇ ਹੋ, ਕਿਉਂਕਿ ਕਈ ਬੱਚਿਆਂ ਨੂੰ ਜ਼ਿਆਦਾ ਪਸੰਦ ਹੈ ਯੈਲੋ ਕਲਰ ਦੀਆਂ ਇਡਲੀਆਂ। ਤੇ ਮੈਂ ਇਸ ਟਾਈਮ ਹਲਦੀ ਨਹੀਂ ਪਾਈ, ਸਕਿਪ ਕਰ ਰਹੀ ਹਾਂ, ਬਾਕੀ ਮੈਂ ਵਾਈਟ ਹੀ ਬਣਾਉਂਗੀ ਐਵੇਂ। ਇਹਨੂੰ ਚੰਗੀ ਤਰ੍ਹਾਂ ਐਵੇਂ ਮਿਕਸ ਕਰ ਦਿੱਤਾ ਸੀ। ਤੇ ਜਦੋਂ ਅਸੀਂ ਇਹਨੂੰ ਰੈਸਟ ਤੋਂ ਬਾਅਦ ਦੇਖਾਂਗੇ, ਚੈੱਕ ਕਰਾਂਗੇ, ਤੇ ਜੇ ਪਾਣੀ ਦੀ ਜ਼ਰੂਰਤ ਹੋਈ ਤੇ ਅਸੀਂ ਹੋਰ ਪਾਣੀ ਪਾ ਸਕਦੇ ਹਾਂ। ਹੁਣ ਇਹਨੂੰ ਫਿਲਹਾਲ ਅਸੀਂ ਕਵਰ ਕਰਕੇ ਪੰਜ ਦਸ ਮਿੰਟ ਵਾਸਤੇ ਰੈਸਟ ਤੇ ਰੱਖਾਂਗੇ। ਅਸੀਂ ਇਹਨੂੰ ਇਦਾਂ ਕਵਰ ਕਰ ਦਿੱਤਾ ਹੋਇਆ ਤੇ ਇਹਨੂੰ ਮੈਂ ਇੱਕ ਸਾਈਡ ਦੇ ਉੱਪਰ ਕਰਕੇ ਤੇ ਰੈਸਟ ਤੇ ਰੱਖ ਦਿੱਤਾ ਹੋਇਆ। ਪੰਜ ਦਸ ਮਿੰਟ ਬਾਅਦ ਅਸੀਂ ਇਡਲੀਆਂ ਬਣਾਉਣੀਆਂ ਸਟਾਰਟ ਕਰਾਂਗੇ। ਹਾਂਜੀ ਫਰੈਂਡ, ਅਸੀਂ ਰੈਸਟ ਤੋਂ ਬਾਅਦ ਹੁਣ ਇਹਨੂੰ ਦੇਖਦੇ ਪਏ ਹਾਂ ਆਪਣੀ ਸੂਜੀ ਨੂੰ। ਥੋੜਾ ਜਿਹਾ ਵਿੱਚ ਪਾਣੀ ਹੋਰ ਪਾਉਂਦੇ ਹਾਂ ਤੇ ਫਲਫੀ ਹੋ ਗਈ ਹੋਈ ਹੈ। ਤੇ ਹੁਣ ਅਸੀਂ ਇਹਦੀਆਂ ਜਿਹੜੀਆਂ ਇਡਲੀਆਂ ਉਹ ਬਣਾਵਾਂਗੇ। ਇਹਨੂੰ ਥੋੜਾ ਚੰਗੀ ਤਰ੍ਹਾਂ ਐਵੇਂ ਮਿਕਸ ਕਰ ਲਾਂਗੇ। ਠੀਕ ਹੈ, ਤੇ ਹੁਣ ਅਸੀਂ ਇਹਨਾਂ ਨੂੰ ਮਤਲਬ ਇਹ 'ਚ ਥੋੜਾ ਥੋੜਾ ਇਹਨੂੰ ਗਰੀਸ ਕਰਾਂਗੇ।
ਮੈਂ ਘਿਓ ਲਗਾ ਰਹੀ ਹਾਂ, ਰਿਫਾਈਨਡ ਲਗਾ ਲਓ ਤੁਸੀਂ, ਕੁਝ ਵੀ ਲਗਾ ਸਕਦੇ ਹੋ। ਇੱਦਾਂ ਸਾਰਿਆਂ ਨੂੰ ਅਸੀਂ ਹਲਕਾ ਜਿਹਾ ਗਰੀਸ ਕਰ ਲੈਣਾ। ਉਸ ਤੋਂ ਬਾਅਦ ਇਹਦੇ 'ਚ ਅਸੀਂ ਇਡਲੀਆਂ ਸੂਜੀ ਦੀਆਂ ਜਿਹੜੀਆਂ ਬਣਾਵਾਂਗੇ। ਗੈਸ ਦੇ ਉੱਪਰ ਮੈਂ ਪਤੀਲਾ ਰੱਖਿਆ ਹੋਇਆ ਜੀ, ਪਾਣੀ ਪਾ ਕੇ ਥੋੜਾ ਜਿਹਾ, ਕਿ ਪਾਣੀ ਦੀ ਸਟੀਮ ਨਾਲ ਬਣਾ ਰਹੀ ਹਾਂ ਮੈਂ। ਉਹ ਇਹਦਾ ਪੂਰਾ ਜਿਹੜਾ ਸਟੈਂਡ ਆ ਉਹ ਨਹੀਂ ਲਿਆ ਹੈਗਾ, ਉਹਦੇ ਵਿੱਚ ਹੀ ਇਹਦੀ ਸਟੀਮ ਆਂਦੀ ਹੈ। ਇਹ ਸਟੈਂਡ ਮੈਂ ਤੁਹਾਨੂੰ ਦੱਸਿਆ ਸੀ ਨਾ ਛੋਟਾ ਆ, ਤੇ ਇਹਦੇ ਵਿੱਚ ਅਸੀਂ ਥੋੜਾ ਹੀ ਪਾਵਾਂਗੇ ਮਟੀਰੀਅਲ। ਇਸ ਤਰ੍ਹਾਂ ਪਾ ਕੇ ਅਸੀਂ ਇਹਨੂੰ ਸਾਰਿਆਂ ਨੂੰ ਜਿਹੜਾ ਰੈਡੀ ਕਰਾਂਗੇ। ਮੈਂ ਚੌਲਾਂ ਦੀਆਂ ਬਣਾਈਆਂ ਸੀ ਇੱਕ ਦਿਨ, ਉਹ ਜ਼ਿਆਦਾ ਟੇਸਟੀ ਲੱਗਦੀਆਂ, ਤੇ ਕਦੀ ਕਦੀ ਫਿਰ ਬੱਚੇ ਜਿਹੜਾ ਆਹ ਮੰਗ ਲੈਂਦੇ ਆ ਆਪਣੀ ਸੂਜੀ ਦੀਆਂ, ਤੇ ਫਿਰ ਜਲਦੀ ਜਲਦੀ ਇਹੀ ਬਣ ਜਾਂਦੀਆਂ ਨੇ। ਹਾਂਜੀ, ਮੈਂ ਤਿੰਨਾਂ ਹੀ ਮਤਲਬ ਸਟੈਂਡ ਦੇ ਵਿੱਚ ਪਾ ਲਈਆਂ ਹੋਈਆਂ, ਤਿੰਨੇ ਜਿਹੜੇ ਇਹਦੇ ਪੀਸਿਸ ਨੇ ਉਹ ਸਾਰੇ ਇਦਾਂ ਕਰ ਲਏ ਹੋਏ ਮੈਂ। ਤੇ ਹੁਣ ਅਸੀਂ ਇਹਨੂੰ ਪਤੀਲੇ ਦੇ ਵਿੱਚ ਰੱਖਣ ਜਾ ਰਹੇ ਹਾਂ। ਪਤੀਲੇ 'ਚ ਮੈਂ ਇਦਾਂ ਰੱਖ ਦਿੱਤਾ ਹੋਇਆ ਜੀ ਸਟੈਂਡ ਤੇ, ਥੱਲੇ ਪਾਣੀ ਜਿਹੜਾ ਉਹ ਰਿੱਝਦਾ ਪਿਆ, ਉਹਦੀ ਹੁਣ ਇਹਨੂੰ ਸਾਰੇ ਨੂੰ ਸਟੀਮ ਆਏਗੀ। ਤੇ ਤੁਸੀਂ ਦੇਖਦੇ ਹੋਵੋਗੇ ਕਿ ਮੈਂ ਪਤੀਲਾ ਕਿਹੜਾ ਰੱਖਿਆ ਹੋਇਆ। ਇਹ ਪਤੀਲੇ ਨੂੰ ਮੈਂ ਯੂਜ਼ ਨਹੀਂ ਕਰਦੀ, ਮੈਂ ਇਸੇ ਕੰਮ ਲਈ ਰੱਖਿਆ ਹੋਇਆ ਹੈ, ਪਿੱਤਲ ਦਾ ਪਤੀਲਾ ਹੈ। ਕਿਸੇ ਦਿਨ ਮੈਂ ਤੁਹਾਨੂੰ ਇਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਲਿਸ਼ਕਾ ਕੇ ਦਿਖਾਉਂਗੀ ਕਿ ਇਹ ਕਿੱਦਾਂ ਪਿੱਤਲ ਦੇ ਜਿਹੜੇ ਬਰਤਨ ਆਸਾਨੀ ਦੇ ਨਾਲ ਸਾਫ਼ ਹੋ ਸਕਦੇ ਨੇ। ਠੀਕ ਹੈ ਜੀ, ਤੇ ਹੁਣ ਅਸੀਂ ਵੇਟ ਕਰਦੇ ਹਾਂ ਕਿ ਸਾਡੀਆਂ ਇਡਲੀਆਂ ਕਿੰਨੇ ਟਾਈਮ 'ਚ ਬਣਦੀਆਂ ਨੇ। ਦੇਖੋ ਜੀ, ਸਾਡੀਆਂ ਇਡਲੀਆਂ ਬਣ ਕੇ ਤਿਆਰ ਹੋ ਗਈਆਂ ਹੋਈਆਂ ਨੇ ਤੇ ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਗਰਮ ਬਹੁਤ ਜ਼ਿਆਦਾ ਨੇ, ਥੋੜਾ ਠੰਡੀਆਂ ਹੋ ਜਾਂਦੀਆਂ ਫਿਰ ਅਸੀਂ ਇਹਨਾਂ ਨੂੰ ਬਾਹਰ ਕੱਢਦੇ ਹਾਂ। ਚਲੋ ਜੀ, ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢਦੇ ਹਾਂ ਆਪਣੀਆਂ ਇਡਲੀਆਂ ਨੂੰ। ਇਹ ਮੇਰੇ ਕੋਲ ਸਾਂਬਰ ਵੀ ਬਣਿਆ ਪਿਆ ਜੀ, ਇਹਨਾਂ ਨੂੰ ਸਾਂਬਰ ਨਾਲ ਵੀ ਤੁਸੀਂ ਖਾ ਸਕਦੇ, ਤੇ ਬੱਚੇ ਜ਼ਿਆਦਾ ਵੈਸੇ ਇਹਨੂੰ ਸਿੰਪਲ ਹੀ ਖਾ ਲੈਂਦੇ ਨੇ ਇਦਾਂ ਸੁੱਕੀ। ਇਸ ਤਰ੍ਹਾਂ ਅਸੀਂ ਇਹਨੂੰ ਬਾਹਰ ਕੱਢ ਲਿਆ। ਤੁਸੀਂ ਦੇਖ ਹੀ ਸਕਦੇ ਹੋ, ਜ਼ਿਆਦਾ ਟਾਈਮ ਨਹੀਂ ਲੱਗਿਆ ਇਡਲੀਆਂ ਬਣਾਉਣ 'ਚ, ਜਲਦੀ ਬਣ ਕੇ ਰੈਡੀ ਹੁੰਦੀਆਂ ਨੇ। ਤੇ ਜਿਹੜੀਆਂ ਚੌਲਾਂ ਦੀਆਂ ਹੁੰਦੀਆਂ, ਦਾਲ ਦੀਆਂ, ਉਹਨਾਂ ਨੂੰ ਥੋੜਾ ਭਿਗਾਉਣਾ ਪੈਂਦਾ, ਫਿਰ ਉਹਨਾਂ ਨੂੰ ਗ੍ਰਾਈਂਡ ਕਰਨਾ ਪੈਂਦਾ ਤੇ ਫਿਰ ਜਾ ਕੇ ਉਹ ਬਣਦੀਆਂ ਨੇ। ਥੋੜੀ ਜਿਹੀ ਮਿਹਨਤ ਹੁੰਦੀ ਹੈ ਉਹਨਾਂ 'ਚ ਵੀ। ਬਾਕੀ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਇਡਲੀਆਂ ਬਣ ਕੇ ਕਿੰਨੀ ਜਲਦੀ ਜਲਦੀ ਜਿਹੜੀਆਂ ਨੇ ਰੈਡੀ ਹੋ ਗਈਆਂ ਹੋਈਆਂ। ਤੁਸੀਂ ਇਹਨਾਂ ਨੂੰ ਸਾਂਬਰ ਨਾਲ ਵੀ ਖਾ ਸਕਦੇ ਹੋ ਤੇ ਕਿਸੇ ਮਤਲਬ ਖੱਟੀ ਚਟਨੀ ਨਾਲ, ਮਿੱਠੀ ਨਾਲ, ਜਿੱਦਾਂ ਵੀ ਤੁਹਾਨੂੰ ਦਿਲ ਕਰਦਾ ਤੁਸੀਂ ਖਾ ਸਕਦੇ ਹੋ। ਮਿਲਦੇ ਨੈਕਸਟ ਵਲੌਗ ਨਾਲ। Thank you.